ਮੇਰਾ ਨਾਮ ਮਨਮੋਹ ਸਿੰਘ ਆ ਹਾਂ ਮੇਰੇ ਬੱਚੇ ਨੂੰ ਮਾਰਤਾ ਉਹਨਾਂ ਨੇ ਫਹਾਦ ਨੂੰ ਮਾਰਤਾ ਉਹਦੇ ਬੱਚੇ ਹੈ ਉਹਦੇ ਸੱਸ ਹੋਦੇ ਨੇ ਉਹਦੇ ਪਰਿਵਾਰ ਨੇ ਕਾਰਨ ਕੀ ਤੇ ਜਨ ਉਹਨਾਂ ਦੇ ਮਮੂਨਾ ਨੂੰ ਨਿਆਣਾ ਚਾਹੀਦਾ ਸੀ ਅੱਛਾ ਜੀ ਉਹਨੇ ਆਪਣੇ ਨੂੰ ਦੀ ਜਨ ਨੂੰ ਹੱਥ ਪਾਇਆ ਤੇ ਆ ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ ਕਿੰਨਾ ਕਿੰਨਾ ਚਿਰ ਹੋ ਗਿਆ ਹੈ ਵਿਆਹ ਵਿਆਹ ਨੂੰ ਲੈ ਸਾਲ ਨਹੀਂ ਹੋਇਆ ਅੱਗੇ ਵੀ ਤਾਂ ਪਰੇਸ਼ਾਨ ਕਰਦੇ ਸੀ ਹਾਂ ਪਰੇਸ਼ਾਨ ਕਾਇਦਾ ਸੀ ਵਾਟੋ 10 ਦਿਨ ਇਸੇ ਸਾਨੂੰ ਮਾਂ ਨੂੰ ਇੱਥੇ ਦੋ ਵਾਰ ਉਹਨੇ ਜੋ ਦੱਸਿਆ ਮਾਂ ਨੇ ਅੱਜ ਸੋਂ ਭੰਨੀ ਆ ਉਹਦੀ ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ ਕਿਵੇਂ ਉਹਨਾਂ ਨੇ ਨਹੀਂ ਭਾਈ ਮੰਨੇ ਇਸੇ ਦੇ ਫੋਨ ਹੀ ਆਇਆ ਸੀ ਤੁਹਾਡਾ ਬੱਚੇ ਰਹੀ ਨਹੀਂ ਅੱਜ ਤੇ ਉਹਨਾਂ ਦੇ ਘਰੇ ਹਾਂ ਆ ਉਹਨਾਂ ਹਾਂਜੀ ਸੋਹ ਦੇ ਤੁਹਾਡੇ ਪੂਰੀ ਇਨਸਾਫ ਚਾਹੀਦਾ ਸਾਨੂੰ ਇਹੋ ਜਿਹੇ ਇਹੋ ਜਿਹੇ ਬੱਚੇ ਖਿਲਾਫ ਹੋਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਇਹੋ ਜਿਹਾ ਬਿਲਕੁਲ ਨੇ ਕੋਈ ਕਾਰਵਾਈ ਕੀਤੀ ਨਹੀਂ ਹੁਣ ਅਸੀਂ ਕਰਵਾ ਦੇ ਹੁਣ ਆ ਦੇ ਪੁਲਿਸ ਆ ਲੈ ਪੁਲਿਸ ਹੁਸੈਨਪੁਰ ਪਹੁੰਚਿਆ ਇੱਥੇ ਹੀ ਬਸ ਅਸੀਂ ਹੁਣ ਆ ਦੇ ਲੁਧਿਆਣਾ ਦੇ ਅਸੀਂ ਆ ਗਏ ਹੁਣ ਕੋਈ ਵੀ ਲੁਧਿਆਣਾ ਤੋਂ ਆ ਲੁਧਿਆਣਾ ਅਸੀਂ ਰਹਿਣ ਆਲੇ ਕੁੜੀ ਲਿੱਤਾ ਅੰਮ੍ਰਿਤਸਰ ਦੇ ਨੇ ਦੀ ਸੀ ਹਾਂਜੀ ਅੰਮ੍ਰਿਤਸਰ ਵੀ ਆਈ ਸੀ ਅੰਮ੍ਰਿਤਸਰ ਅੰਮ੍ਰਿਤਸਰ ਮੰਦਲ ਵਾਲਾ ਬਾਜ਼ਾਰ ਕਿੰਨੇ ਉਮਰ ਕਿੰਨੀ ਸੀ 22 ਸਾਲ 22 ਸਾਲ ਦੀ ਹਾਂਜੀ ਕਾਰਨ ਕੀ ਸੀ ਜੀ ਬੱਚਾ ਨੇ ਬੱਚੇ ਦੀ ਮੈਂ ਡਿਮਾਂਡ ਕਰਾ ਦੇ ਬੱਚਾ ਨਹੀਂ ਹੋਇਆ ਥੱਲੇ ਹਾਂ ਹਾਲੇ ਜੀ ਸਾਲ ਵਿਆਹ ਨੂੰ ਨਹੀਂ ਹੋਇਆ ਹਾਂਜੀ ਮੈਂ ਬੱਚਾ ਨਹੀਂ ਹੋਇਆ ਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਹਾਂ ਹਾਂਜੀ ਕੱਲ ਦੱਸਾਂਗੀ ਦੂਜੀ ਕੱਲ ਮੈਂ ਦੱਸੀ ਹੋ ਗਈ ਹਾਂ ਇਹ ਹੈਗੀ ਆਪਣੀ ਦੱਸੋ ਦੱਸੋ ਸਹੀ ਰਾਸ ਜੋ ਚਾਪਟੀ ਕੁੜੀ ਨੂੰ ਸਾਥ ਮਿਲੂਗਾ ਇਸ ਦੀ ਗੱਲ ਦੱਸੋ ਮੇਰਾ ਬੱਚਾ ਮੇਰਾ ਬੱਚਾ ਦੱਸ ਕੀ ਦਾਲ ਰਹੀ ਹੈ ਉਹ ਤੰਗ ਬੜਾ ਕਰਦੇ ਸੀ ਜਦੋਂ ਦਾ ਵਿਆਹ ਹੋਇਆ ਨਾ ਜਸਵਿੰਦਰ ਬੜਾ ਲੜਦੀ ਹੁੰਦੀ ਸੀ ਲੜਦੀ ਹੁੰਦੀ ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦੇ ਦਿੰਦੇ ਹੁੰਦੇ ਪਰ ਉਹ ਕੁੜੀ ਮੇਰੀ ਪੂਰੀ ਸੈਨ ਵਾਲੀ ਹੈਗੀ ਸਾਂਦੀ ਹੁੰਦੀ ਨਹੀਂ ਮੰਮੀ ਕੁਛ ਨਹੀਂ ਹੋਇਆ ਮੈਂ ਹਰ ਵਾਰੀ ਉਹਨੂੰ ਕਿਹਾ ਕੁੜੀਏ ਚੱਲ ਆਪਾਂ ਲੈ ਚੱਲੇ ਆ ਤੇਰੀਆਂ ਦੋ ਰੋਟੀਆਂ ਨਹੀਂ ਵਿਖਦੀਆਂ ਸਾਨੂੰ ਤੂੰ ਚੱਲ ਤੂੰ ਚੱਲ ਨਹੀਂ ਸਾਰੇ ਠੀਕ ਹੋ ਜਾਂਦੇ ਲੜਕੇ ਜਿਹੜੀ ਨਾਨਾ ਨਾ ਸੁਨੇਹਾ ਸੁਨੇਹਾ ਨਾਮ ਉਹ ਤੇਨਾ ਕਲੇਸ਼ ਕਰਦੀ ਹੁੰਦੀ ਸੀ ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ ਨਿਤ ਦੇ ਕਲੇਸ਼ ਨੇ ਇੱਥੇ ਦੇਸੀ ਆਪੇ ਪਾਈ ਰੱਖਣਾ ਉਹਨਾਂ ਨੇ ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ ਅੱਜ ਮੇਰੀ ਕੁੜੀ ਨੂੰ ਫਹਾਦ ਦੇ ਕੇ ਉਹਨਾਂ ਨੇ ਮਾਰਤਾ ਕਿੰਨਾ ਚਿਰ ਹੋ ਗਿਆ ਸੀ ਬਿਆਨ ਨੂੰ 8 ਮਹੀਨੇ ਆਹ 9 ਮਹੀਨੇ 9 ਮਹੀਨੇ 10 10 ਉਮਰ ਕਿੰਨੀ ਸੀ ਭਾਈ ਸਾਹਿਬ 22 ਸਾਲ ਦੀ ਤੇ ਇੱਕ ਕਾਰਨ ਇਹਦਾ ਹੋਇਆ ਕਿਉਂ ਕੀ ਕਾਰਨ ਉਹ ਦੱਸ ਕੇ ਨਹੀਂ ਗਈ ਕੁਝ ਨਹੀਂ ਦੱਸ ਕੇ ਗਈ ਕੱਲ ਵੀ ਬੇਚਾਨ ਜੀ ਫੋਨ ਪਾਪਾ ਨੂੰ ਕੀਤਾ ਪਾਪਾ ਨੇ ਸਮਝਾਇਆ ਕਹਿੰਦੇ ਪਾਪਾ ਮਿਲਣ ਨੂੰ ਜੀ ਕਰਦਾ ਕਹਿੰਦੇ ਪੁੱਤ ਇਹ ਕਿਹੜੀ ਗੱਲ ਆ ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ ਸਵੇਰੇ ਉਹਨੇ ਆ ਕੰਮ ਕਰ ਲਿਆ ਅੱਗੇ ਵੀ ਕੋਈ ਤੰਗ ਪਰੇਸ਼ਾਨ ਇਸ ਤਰ੍ਹਾਂ ਦੇ ਕਰਤੇ ਸੀ ਹਾਂ ਵਾਦੂ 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 ਕਰਦੇ ਹੁੰਦੇ ਸੀ ਪਹਿਲਾਂ ਕੁੜੀ ਨੇ ਤੁਹਾਨੂੰ ਪੁੱਛਿਆ ਸੀ ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ ਬਹੁਤ ਪਰੇਸ਼ਾਨ ਕਰ ਤਸਵਿੰਦਰ ਜਿਹੜੀ ਸੱਸ ਏਰੀ ਉਹ ਤੇ ਨਾ ਆਵਾ ਤਵਾ ਬੋਲਦੀ ਹੁੰਦੀ ਸੀ ਨਾ ਹੱਥੋਂ ਪਰੇ ਉਹਨਾਂ ਨੇ ਜਿਵੇਂ ਨਹੀਂ ਦਿੱਤਾ ਮੇਰੀ ਕੁੜੀ ਨੂੰ ਐਂਡ ਤੇ ਉਹਨੇ ਫਾਹ ਲਿੱਤਾ ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ ਬਚਾਰਾ ਨੂੰ ਕਿਹਨਾਂ ਵੱਲੋਂ ਫੋਨ ਆਇਆ ਸੀ ਇਹਦਾ ਸੋਹਰੇ ਵੱਲੋਂ ਆ ਗੋਰੇ ਵੱਲੋਂ ਅੱਛਾ ਗੋਰੇ ਮਨਜੀਤ ਵੱਲੋਂ ਫੋਨ ਆਇਆ ਕਹਿੰਦਾ ਤੁਹਾਡੀ ਕੁੜੀ ਨੇ ਫਾਹ ਲੱਲਿਆ ਹੋਇਆ ਵਾ ਤੇ ਡੈਡ ਹੈਗੇ ਜੋ ਆ ਜੋ ਇਹ ਮੈਨੂੰ ਨਹੀਂ ਪਤਾ ਅਸੀਂ ਲੁਧਿਆਣੇ ਦੇ ਆ ਜੀ ਅਸੀਂ ਲੁਧਿਆਣੇ ਦੇ ਅੰਮ੍ਰਿਤਸਰ ਦੇ ਆ ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ ਕਾਮੀ ਨੇ ਕੋਰਤੂਦ ਕੀਤੀ ਸੀ ਕਿ ਆ ਕੇ ਚੱਲ ਆਪਣੇ ਘਰ ਵੀ ਆਈਏ ਤੋਖ ਕਾਰਨ ਜਿੱਤੇ ਹੈ ਐਡਾ ਵੱਡਾ ਸਟੈਪ ਕਿ ਕੋਈ ਨਾ ਕੋਈ ਵੱਡਾ ਕਾਰਨ ਹੋਏਗਾ ਫੇਰੀ ਚੁਕਿਆ ਹਾਏ ਉਹ ਕਰ ਦੋ ਸਾਫ ਮੇਸ ਸਾਫ ਕਰ ਦੋ ਉਹ ਜਿਹੜਾ ਸੋਹਰਾ ਹੈ ਤਾਂ ਨਾ ਇੱਕ ਵਲੀ ਪੀਤੀ ਹੋਈ ਕਿਉਂਕਿ ਉਹ ਰੋਜ਼ ਪੀਂਦਾ ਸੀ ਉਹਨੇ ਪੀਤੀ ਹੋਈ ਸੀ ਮੈਨੂੰ ਉਹਨੇ ਇੰਨੀ ਗੱਲ ਕਹੀ ਕਹਿੰਦੀ ਮੰਮੀ ਇਹਨੇ ਨਾ ਸੋਹਰੇ ਨੇ ਆ ਕੇ ਰਾਤ ਨੂੰ ਜਿਵੇਂ ਕਿ ਕਿਚਨ ਵਿੱਚ ਸੀ ਨਾ ਇਜਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜਫੀ ਪਾਈ ਤੇ ਕਹਿੰਦਾ ਕਿ ਕੀ ਗਲਤ ਕਰ ਹਾਂ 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 ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਚੀਕ ਮਾਰੀ ਨਾਲ ਇਹਨੇ ਮਾਰੀਆਂ ਚਪੇੜਾ ਨੂੰ ਠੀਕ ਹੈ ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ ਤਿੰਨ ਚਾਰ ਚਪੇੜਾ ਵੀ ਲਾਇਆ ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸੋਹਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਥੋੜੀ ਗਈ ਤਾਂ ਹੁਣ ਉਹਨਾਂ ਨੇ ਰਾਤ ਨੂੰ ਘਰ ਵਾਲਾ ਤਾਂ ਕਿਤੇ ਸਾਰੇ ਪਾਸੇ ਕੋਈ ਨਹੀਂ ਹੈਗਾ ਲੱਗੇ ਕੋਈ ਵੀ ਨਹੀਂ ਸੋਰੀਆ ਜੋ ਹੈ ਗਾਨਾ ਸਾਸਨਾ ਘਰ ਵਾਲਾ ਨੰਨ ਨਾਲ ਕੋਈ ਵੀ ਨਹੀਂ ਹੈਗਾ ਹੁਣ ਮੈਂ ਕੀ ਹਾਂ ਹਾਂ ਬਿਲਕੁਲ ਜੀ ਸਜ਼ਾ ਹੋਣੀ ਚਾਹੀਦੀ ਸਾਨੂੰ ਇੱਕ ਬਾਈਕ ਸਵਾਰ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ ਜੀ ਤੇ ਉਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ ਜਿਸ ਦੀ ਸਟੈਂਗੂਲੇਸ਼ਨ ਕਰਨ ਜਿਹੜੀ ਜਿਹੜੀ ਡੈਥ ਹੋ ਗਈ ਹੈ ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ ਉਸ ਅਨਸਾਰ ਜਿਹੜੀ ਅਗਲੀ ਕਾਰਵਾਈ ਜੜੀ ਕੀਤੀ ਜਾਵੇਗੀ ਸਰ ਤੁਸੀਂ ਉਹ ਰਿਪੋਰਟੀ ਵੇਖੀ ਹੈ ਬੋਡੀ ਤੇ ਕੋਈ ਚੋੜ ਦਾ ਨਿਸ਼ਾਨ ਨਹੀਂ ਆ ਕੋਈ ਐਦਾਂ ਦਾ ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ ਉਹ ਬਾਕੀ ਉਹ ਦੇਖਦੇ ਸਾਰੀ ਤਫ਼ਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਤ ਹੋਈ ਹੈ ਮੌਕਾ ਜੀ ਦੇਖਣਾ ਹੈ ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ ਤੇ ਜੋ ਵੀ ਪਰਿਵਾਰ ਦੇ ਬਿਆਨ ਹੋਣਗੇ ਉਸ ਅਨਸਾਰ ਜਿਹੜੀ ਅਗਲੀ ਕਾਰਵਾਈ ਜੜੀ ਕੀਤੀ ਜਾਵੇਗੀ ਜੀ ਪਰਿਵਾਰ ਕਿੱਥੋਂ ਦੇ ਰਹਿੰਦੇ ਆ ਤੇ ਲੁਧਿਆਣੇ ਦੇ ਰਹਿਣ ਵਾਲੇ ਆ ਜੀ ਆ ਲੜਕੀ ਦੇ ਪੇਕੇ ਲੁਧਿਆਣੇ ਦੇ ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ ਚ ਲੜਕੀ ਜਿਹੜੀ 1 ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ ਜੀ ਸਰ ਹੁਣ ਜਿਹੜੇ ਲੜਕਾ ਉਹ ਆ ਦੇਖਦੇ ਆ ਜੀ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਆਂ ਔਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ ਚ ਮੌਤ ਜੀ ਸਾਰੇ ਉਹਦੀ ਹੜਤਾਲ ਕੀਤੀ ਜਾਵੇਗੀ ਹੜਤਾਲ ਦੇ ਉੱਪਰ આરોਪ ਲਗਾ ਰਹੇ ਆ ਉਸ ਬਾਰੇ ਜੋ ਵੀ ਬਿਆਨ ਕਲਮਤ ਕਰਾਉਣਗੇ ਜੀ ਉਸ ਸੰਸਾਰ ਕਾਰਵਾਈ ਕੀਤੀ ਜਾਵੇਗੀ